ਇੱਕ ਓੰਕਾਰ ਸਤਨਾਮ। ਬਹੁਤਾ ਕਰਮ ਲਿਖਿਆ ਨਾ ਜਾਏ, ਵਡਾ ਦਾਤਾ ਤਿਲ ਨਾ ਤਮਾਏ। ਕੇਤੇ ਮੰਗੇ ਜੋਧ ਅਪਾਰ, ਕੇਤੇ ਅਗਣਤ ਨਹੀਂ ਵਿਚਾਰ। ਕੇਤੇ ਖਪ ਟੁੱਟੇ ਵੇਕਾਰ, ਕੇਤੇ ਲੈ ਲੈ ਮੁਕਰ ਪਾਹੇ। ਕੇਤੇ ਮੂਰਖ ਖਾਹੀ ਖਾਹੇ, ਕੇਤਿਆ ਦੁੱਖ ਭੁੱਖ ਸਦ ਮਾਰ। ਇਹ ਵੀ ਦਾਤੇ ਤੇਰੀ ਦਤਾਰ, ਬੰਦ ਖਲਾਸੀ ਭਾਣੇ ਹੋਏ, ਹੋਰ ਆਖ ਨਾ ਸਕੇ ਕੋਏ। ਜੇ ਕੋ ਖਾਇਕ ਆਖਣ ਪਾਏ, ਉਹ ਜਾਣੇ ਜੇਤਿਆ ਮੋਹ ਖਾਏ। ਆਪੇ ਜਾਣੇ ਆਪੇ ਦੇ, ਆਖੇ ਸੇ ਵੀ ਕੇਈ ਕੇ। ਜਿਸਨੂੰ ਬਖਸ਼ੇ ਸਿਫਤ ਸਲਾਹ, ਨਾਨਕ ਪਾਤਸ਼ਾਹੀ ਪਾਤਸ਼ਾਹ। ਜਿਸਨੂੰ ਬਖਸ਼ੇ ਸਿਫਤ ਸਲਾਹ, ਨਾਨਕ ਪਾਤਸ਼ਾਹੀ ਪਾਤਸ਼ਾਹ।
ਇਹ ਪੌੜੀ ਜਪਜੀ ਸਾਹਿਬ ਦੇ ਵਿੱਚ 25ਵੀਂ ਪੌੜੀ ਧੰਨ ਧੰਨ ਚਵਰ ਛਤਰ ਦੇ ਮਾਲਕ ਗੁਰਤਾ ਗੱਦੀ ਤੇ ਬਿਰਾਜਮਾਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਸੁਸ਼ੋਭਿਤ ਹੈ। ਸਤਿਗੁਰੂ ਇਸ ਦੇ ਵਿੱਚ ਸਮਝਾਉਣਾ ਚਾਹੁੰਦੇ ਹੈ ਕਿ ਜੇਕਰ ਦੁੱਖ ਆਉਂਦਾ ਹੈ ਤਾਂ ਘਬਰਾ ਨਾ, ਇਹ ਵੀ ਉਹਦੀ ਦਾਤ ਹੈ। ਜਿਵੇਂ ਤੂੰ ਸੁੱਖ ਕਹਿ ਰਿਹਾ, ਦੁੱਖ ਵੀ ਆਇਆ ਤਾਂ ਘਬਰਾ ਨਾ, ਪਰ ਉਹਨੂੰ ਮਨ ਚੋਂ ਨਾ ਵਿਸਾਰ ਬੈਠੀ ਕਿਤੇ, ਕਿਉਂਕਿ ਦੁੱਖ ਨੇ ਤੈਨੂੰ ਜੋ ਚੋਟ ਮਾਰ ਕੇ ਜਾਣੀ ਹੈ, ਉਹਦੇ ਨਾਲ ਤੈਨੂੰ ਮਾਰਗ ਇੱਕ ਮਿਲਣਾ ਹੈ, ਕਿਉਂਕਿ ਬਿਨਾਂ ਚੋਟ ਤੋਂ ਅੱਜ ਤੱਕ ਕੋਈ ਸਿੱਧੇ ਰਸਤੇ ਪਿਆ ਨਹੀਂ। ਸੋ ਦੁੱਖ ਤੋਂ ਵੀ ਬੰਦੇ ਨੂੰ ਸਿੱਖਿਆ ਮਿਲਦੀ ਹੈ, ਕਿਉਂਕਿ ਦੁੱਖ ਜਦੋਂ ਆਉਂਦਾ ਹੈ ਫਿਰ ਉਹ ਆਲਸੀ ਨਹੀਂ ਬਣਦਾ, ਉਹ ਸੁਚੇਤ ਹੋ ਜਾਂਦਾ, ਫਿਰ ਉਹ ਉਦਮ ਕਰਦਾ, ਕੋਸ਼ਿਸ਼ ਕਰਦਾ। ਪਰ ਜਦੋਂ ਸੁੱਖ ਹੁੰਦਾ ਹੈ ਫਿਰ ਉਹ ਐਸ਼ੋ ਐਸ਼ਰਤ ਦੇ ਵਿੱਚ ਪੈ ਜਾਂਦਾ, ਉਹਨੂੰ ਭੁੱਲ ਜਾਂਦਾ, ਵਿਸਾਰ ਦਿੰਦਾ, ਵਿਸ਼ੇ ਵਿਕਾਰਾਂ 'ਚ ਪੈ ਜਾਂਦਾ। ਸੋ ਜਦੋਂ ਉਸ ਦੀ ਮਿਹਰ ਹੁੰਦੀ ਹੈ ਤਾਂ ਫਿਰ ਪਰਮਾਤਮਾ ਉਸ ਤੇ ਬਖਸ਼ਿਸ਼ ਕਰਦਾ ਹੈ, ਉਸ ਦੇ ਕਾਰਜ ਆਪਣੇ ਆਪ ਫਿਰ ਰਾਸ ਹੁੰਦੇ ਹੈ। ਸੋ ਇਸੇ ਕਰਕੇ ਉਹ ਕਹਿ ਰਹੇ, ਬਹੁਤਾ ਕਰਮ ਲਿਖਿਆ ਨਾ ਜਾਏ। ਉਹਦੀ ਕਿੱਡੀ ਕੁ ਬਖਸ਼ਿਸ਼ ਹੈ, ਕਿੱਡੀ ਕੁ ਮਿਹਰ ਹੈ, ਕੋਈ ਲਿਖ ਨਹੀਂ ਸਕਦਾ, ਦੱਸ ਨਹੀਂ ਸਕਦਾ, ਕਹਿ ਨਹੀਂ ਸਕਦਾ, ਕਿਉਂਕਿ ਉਹਦੇ ਹੱਥ 'ਚ ਕੀ ਕੁਛ ਹੈ ਕੋਈ ਨਹੀਂ ਜਾਣ ਸਕਦਾ। ਇਸੇ ਕਰਕੇ ਉਹ ਕਹਿੰਦੇ ਵੱਡਾ ਦਾਤਾ ਤਿਲ ਨਾ ਤਮਾਏ। ਕਿੰਨੀਆਂ ਉਹ ਬਖਸ਼ਿਸ਼ਾਂ ਸਾਡੇ ਤੇ ਕਰ ਰਿਹਾ ਹੈ, ਪਰ ਭੋਰਾ ਵੀ ਉਹਨੂੰ ਤਮਾ ਨਹੀਂ ਹੈ, ਉਹਨੂੰ ਕੋਈ ਮੰਗ ਨਹੀਂ ਹੈ। ਪਰਬਤਾਂ ਜਿਹੜੀਆਂ ਸਾਡੇ ਉੱਤੇ ਮਿਹਰਾਂ ਹੋ ਰਹੀਆਂ, ਪਰ ਇੱਕ ਤਿਲ ਜਿੰਨਾ ਵੀ ਉਹਨੂੰ ਕੋਈ ਤਮਾ ਨਹੀਂ ਹੈ, ਕਿਉਂਕਿ ਸਭ ਕੁਝ ਦੇ ਹੀ ਹੋ ਰਿਹਾ ਹੈ, ਬੰਦੇ ਦੇ ਹੱਥ ਤਾਂ ਕੁਝ ਨਹੀਂ ਹੈ। ਇਸੇ ਕਰਕੇ ਉਹ ਕਹਿੰਦੇ, ਕੇਤੇ ਮੰਗੇ ਜੋਧਾ ਅਪਾਰ, ਕੇਤਿਆ ਗਣਤ ਨਹੀਂ ਵਿਚਾਰ। ਕਿੰਨੇ ਕੁ ਮੰਗਣ ਵਾਲੇ ਹਨ ਜਿਹੜੇ ਕਹਿੰਦੇ ਅਸੀਂ ਯੋਧੇ ਬਣ ਜਾਈਏ, ਸਾਡੇ ਵਿੱਚ ਜ਼ੋਰ ਹੋਵੇ, ਸਾਡਾ ਮੁਕਾਬਲਾ ਕੋਈ ਨਾ ਹੋਵੇ। ਉਹ ਵੀ ਉਹਦੇ ਤੋਂ ਮੰਗ ਰਹੇ ਹੈ। ਕੇਤਿਆ ਗਣਤ ਨਹੀਂ ਵਿਚਾਰ, ਇਹਨਾਂ ਦੀ ਗਿਣਤੀ ਨਹੀਂ ਕਹਿੰਦੇ ਕੀਤੀ ਜਾ ਸਕਦੀ, ਕੋਈ ਨਹੀਂ ਦੱਸ ਸਕਦਾ ਕਿੰਨੇ ਕੁ ਹੈ ਉਹਦੇ ਦਰ ਤੇ, ਕਿੰਨੇ ਕੁ ਮੰਗਣ ਵਾਲੇ ਹੈ। ਇਸੇ ਕਰਕੇ ਪਹਿਲੇ ਪਾਤਸ਼ਾਹ ਪ੍ਰਭਾਤੀ ਰਾਗ ਦੇ ਵਿੱਚ ਕਹਿ ਰਹੇ ਹੈ, ਅਗਨੀ ਬਿੰਬ ਪਵਨੇ ਕੀ ਬਾਣੀ, ਤੀਨ ਨਾਮ ਕੇ ਦਾਸਾ। ਕਹਿੰਦੇ ਜਲ, ਪਵਨ ਤੇ ਜਿਹੜੀ ਅੱਗ ਹੈ, ਅੱਗ, ਪਾਣੀ ਤੇ ਹਵਾ, ਇਹ ਤਿੰਨਾਂ ਦੇ ਮੇਲ ਦੇ ਨਾਲ ਇਹ ਸਰੀਰ ਚੱਲ ਰਿਹਾ ਹੈ। ਤੇ ਰਜੋ ਤਮੋ ਸਤੋ, ਇਹੋ ਹੀ ਤਿੰਨ ਗੁਣ ਪਰਮਾਤਮਾ ਦੇ ਹੈ, ਮਾਇਆ ਦੇ ਹੈ, ਪਰਮਾਤਮਾ ਦੇ ਨਹੀਂ, ਮਾਇਆ ਦੇ ਤਿੰਨੇ ਗੁਣ ਹੈ। ਔਰ ਤਿੰਨਾਂ ਗੁਣਾਂ ਨੂੰ ਸਾਰੇ ਲੋਕ ਪੂਜ ਰਹੇ ਹੈ, ਕਿਉਂਕਿ ਮਾਇਆ ਦੇ ਤਿੰਨੇ ਗੁਣ ਹੈ, ਰਜੋ ਤਮੋ ਸਤੋ, ਤਿੰਨਾਂ ਗੁਣਾਂ ਦੇ ਵਿੱਚ ਸਾਰੇ ਤੁਰੇ ਹੈ। ਤੇ ਤਸਕਰ ਜੋ ਨਾਮ ਨ ਲੇਵੇ, ਬਾਸੇ ਕੋਟ ਪਚਾਸਾ। ਕਹਿੰਦੇ ਇਹੋ ਜਿਹੇ ਵੀ ਹੈ ਜਿਹੜੇ ਬੜੇ ਬੜੇ ਮਹਿਲਾਂ ਦੇ ਕੋਟ ਮਹਿਲਾਂ ਦੇ ਵਿੱਚ ਵਸਦੇ ਹੈ, ਪਰ ਜਿਹੜੇ ਨਾਮ ਨਹੀਂ ਲੈਂਦੇ ਉਹਨਾਂ ਦਾ ਕੁਝ ਵੀ ਨਹੀਂ ਹੈ। ਨਾਮ ਤੋਂ ਬਿਨਾਂ ਜਿੱਡਾ ਮਰਜ਼ੀ ਦੁਨੀਆ ਦਾ ਬਾਦਸ਼ਾਹ ਹੋਵੇ, ਚਾਹੇ ਉਹਦਾ ਲਸ਼ਕਰ ਜਿੰਨੇ ਮਰਜ਼ੀ ਹੋਣ, ਫੌਜਾਂ ਜਿੰਨੀਆਂ ਮਰਜ਼ੀ ਹੋਣ, ਰਾਜ ਜਿੱਡਾ ਮਰਜ਼ੀ ਵੱਡਾ ਹੋਵੇ, ਜੇਕਰ ਉਹ ਹਿਰਦੇ ਦੇ ਵਿੱਚ ਨਾਮ ਨਹੀਂ ਹੈ ਤੇ ਕੁਝ ਵੀ ਨਹੀਂ ਹੈ। ਜੇ ਕੋ ਏਕ ਕਰੇ ਚੰਗਿਆਈ, ਮਨ ਚਿਤ ਬਹੁਤ ਬੜਾਵੇ। ਕਹਿੰਦੇ ਜੇਕਰ ਇੱਕ ਕੋਈ ਚੰਗਾ ਕੰਮ ਹੋ ਜਾਂਦਾ ਤੇ ਬੜਾ ਮਨ ਦੇ ਵਿੱਚ ਉਹ ਬੜ ਬੜੀਆਂ ਗੱਲਾਂ ਕਰਦਾ ਕਿ ਮੈਂ ਆਹ ਕਰ ਦਿੱਤਾ। ਪਰ ਦੂਜੇ ਪਾਸੇ ਦੇਖੋ, ਸ੍ਰਿਸ਼ਟੀ ਦਾ ਕਰਤਾ ਸਭ ਦੁਨੀਆ ਨੂੰ ਦਾਤਾਂ ਦੇ ਰਿਹਾ, ਪਰ ਤਿਲ ਜਿੰਨੀ ਵੀ ਤਮਾ ਨਹੀਂ ਹੈ। ਏਤੇ ਗੁਣ ਏਤੀਆਂ ਚੰਗਿਆਈਆਂ, ਦੇ ਨਾ ਪਛੋਤਾਵੇ। ਜਿੰਨਾ ਵੀ ਦੁਨੀਆ ਨੂੰ ਗੁਣ ਮਿਲ ਰਿਹਾ, ਜਿੰਨਾ ਵੀ ਕੋਈ ਚੰਗੇ ਕੰਮ ਕਰ ਰਿਹਾ, ਇਹ ਸਭ ਉਹਦੀ ਬਖਸ਼ਿਸ਼ ਹੈ, ਉਹਦੀ ਮਿਹਰ ਹੈ, ਤੇ ਉਹ ਕਦੇ ਵੀ ਦੇ ਕੇ ਪਛਤਾਉਂਦਾ ਨਹੀਂ ਹੈ। ਪਰ ਦੁਨੀਆ ਦੇ ਉੱਤੇ ਇੱਕ ਮਾੜਾ ਜਿਹਾ ਵੀ ਕੰਮ ਚੰਗਾ ਹੋ ਜਾਵੇ ਤਾਂ ਬੰਦਾ ਉਹਨੂੰ ਹੀ ਸੁਣਾਉਂਦਾ ਰਹਿੰਦਾ ਹੈ ਕਿ ਆਹ ਕਰ ਦਿੱਤਾ, ਆਹ ਕਰ ਦਿੱਤਾ। ਲੇਕਿਨ ਉਹ ਦੁਨੀਆ ਦਾ ਕਰਤਾ ਜਿਹੜਾ ਹੈ ਉਹ ਕਦੇ ਵੀ ਨਹੀਂ ਸੁਣਾਉਂਦਾ। ਕੇਤੇ ਖਪ ਤੁਟੇ ਬੇਕਾਰ, ਕੇਤੇ ਲੈ ਲੈ ਮੁੱਕਰ ਪਾਹੇ, ਕੇਤੇ ਮੂਰਖ ਖਾਹੀ ਖਾਹੀ। ਕਿੰਨੇ ਕੁ ਕਹਿੰਦੇ ਜਿਹੜੇ ਹੈ ਖੱਪ ਗਏ, ਚਲੇ ਗਏ, ਖਾ ਖਾ ਕੇ ਦੁਨੀਆ ਤੇ। ਤੇ ਕਿੰਨੇ ਕੁ ਉਹ ਲੋਕ ਹਨ ਜਿਹੜੇ ਨਾ ਸ਼ੁਕਰੇ ਹਨ, ਜਿਹੜੇ ਉਹਦੇ ਕੋਲੋਂ ਲੈ ਲੈਂਦੇ ਹੈ ਪਰ ਸ਼ੁਕਰਗੁਜ਼ਾਰ ਵੀ ਨਹੀਂ ਹੈ, ਧੰਨਵਾਦ ਵੀ ਨਹੀਂ ਕਰਦੇ। ਕੇਤੇ ਮੂਰਖ ਖਾਹੀ ਖਾਏ, ਉਹ ਕਹਿੰਦੇ ਮੂਰਖਾਂ ਦੇ ਮੂਰਖ ਖਾਣ ਹੀ ਆਉਂਦੇ ਹੈ, ਖਾਈ ਜਾਂਦੇ ਦੁਨੀਆ ਤੇ ਇਹੋ ਜਿਹੇ, ਕਿਉਂਕਿ ਦੁਨੀਆ ਕਦੋਂ ਕਦੀ ਬਣੀ ਹੋਈ ਹੈ, ਕਿੰਨੇ ਇੱਥੋਂ ਚਲੇ ਗਏ, ਖੱਪ ਗਏ। ਦੇਖਦਿਆਂ ਦੇਖਦਿਆਂ ਜਿਹੜਾ ਵੀ ਪੈਦਾ ਹੁੰਦਾ ਉਹ ਕੁਛ ਦੇਰ ਰਹਿੰਦਾ, ਚਲੇ ਜਾਂਦਾ, ਪਰ ਦੁਨੀਆ ਦੇ ਭੰਡਾਰੇ ਉਹਦੇ ਮੁੱਕਦੇ ਨਹੀਂ। ਤੇ ਜੋ ਉਹ ਦਾਤਾਂ ਦੇ ਰਿਹਾ, ਜੇਕਰ ਅਸੀਂ ਉਸ ਦਾ ਸ਼ੁਕਰਗੁਜ਼ਾਰ ਨਹੀਂ ਹੁੰਦੇ ਤਾਂ ਫਿਰ ਅਸੀਂ ਅਕਿਰਤ ਕਣ। ਇਸੇ ਕਰਕੇ ਅਸੀਂ ਛੋਟੀ ਜਿਹੀ ਕੋਈ ਕੰਮ ਕਰਦੇ ਹਾਂ ਤਾਂ ਉਹਨੂੰ ਸੁਣਾਉਂਦੇ ਹਾਂ ਵੀ ਮੈਂ ਆਹ ਕਰ ਦਿੱਤਾ। ਸੋ ਸਤਿਗੁਰੂ ਸਮਝਾ ਰਹੇ ਹੈ ਕਿ ਤੁਸੀਂ ਨਾ ਸ਼ੁਕਰੇ ਹੋ। ਉਹ ਕਹਿੰਦੇ ਸ਼ਰਾਬ ਦੇ ਵਿੱਚ, ਭਾਈ ਗੁਰਦਾਸ ਜੀ ਕਹਿ ਰਹੇ, ਸਮਝਾ ਰਹੇ ਹੈ, ਸ਼ਰਾਬ ਦੇ ਵਿੱਚ ਕੁੱਤੇ ਦਾ ਮਾਸ ਬੰਦੇ ਦੀ ਖੋਪੜੀ 'ਚ ਰਿੰਨ ਕੇ ਲੈ ਕੇ ਜਾ ਰਹੀ ਹੈ, ਉਸੇ ਖੂਨ ਦੇ ਲੱਥ-ਪੱਥ ਕੱਪੜੇ ਨਾਲ ਢੱਕ ਕੇ ਲੈ ਕੇ ਜਾ ਰਹੀ ਹੈ। ਤੇ ਕਿਸੇ ਨੇ ਪੁੱਛਿਆ ਕਿ ਇੰਨੀ ਬਦਬੂ ਆ ਰਹੀ ਹੈ, ਤੂੰ ਇਸ ਨੂੰ ਫਿਰ ਵੀ ਢੱਕ ਕੇ ਲੈ ਕੇ ਜਾ ਰਹੀ ਹੈ। ਉਹ ਕਹਿੰਦੀ ਮੈਂ ਡਰਦੀ ਹਾਂ ਕਿ ਕਿਸੇ ਅਕਿਰਤ ਕਣ ਦੀ ਨਜ਼ਰ ਨਾ ਲੱਗ ਜਾਵੇ, ਕਿਉਂਕਿ ਧਰਤੀ ਤੇ ਭਾਈ ਗੁਰਦਾਸ ਜੀ ਕਹਿੰਦੇ ਹੈ, ਬਾਣੀ ਕਹਿੰਦੀ ਹੈ ਕਿ ਅਕਿਰਤ ਕਣ ਜਿਹੜਾ ਹੈ, ਜਿਹੜਾ ਲੈ ਕੇ ਸ਼ੁਕਰਗੁਜ਼ਾਰ ਨਾ ਕਰੇ, ਧੰਨਵਾਦ ਨਾ ਕਰੇ, ਉਹਦੇ ਜਿੱਡਾ ਕੋਈ ਵੀ ਦੋਸ਼ੀ ਨਹੀਂ ਹੁੰਦਾ। ਇਸੇ ਕਰਕੇ ਉਹਨਾਂ ਨੇ ਕਿਹਾ ਕਿ ਜਦੋਂ ਤੁਹਾਨੂੰ ਕੋਈ ਅਕਿਰਤ ਕਣ ਨਜ਼ਰੀ ਆਉਂਦਾ ਹੈ, ਉਹਦੇ ਤੋਂ ਦੂਰ ਹੋ ਜਾਓ, ਕਿਉਂਕਿ ਤੁਹਾਡੀ ਜਿਹੜੀ ਮੱਤ ਹੈ ਉਹਦਾ ਵਿਨਾਸ਼ ਹੋ ਜਾਣਾ। ਨਦਰੀ ਪਵੇ ਅਕਿਰਤ ਕਣ ਮਤ ਹੋਏ ਵਿਨਾਸ਼। ਜਿਹੜੀ ਤੁਹਾਡੀ ਸੋਚ ਹੈ ਉਹਦਾ ਖਾਤਮਾ ਹੋ ਜਾਣਾ। ਇਸੇ ਕਰਕੇ ਧਰਤੀ ਕਹਿੰਦੇ ਪੁਕਾਰ ਕਰਦੀ ਹੈ ਕਿ ਮੈਨੂੰ ਕਿਸੇ ਦਾ ਵੀ ਭਾਰ ਨਹੀਂ ਲੱਗਦਾ, ਨਾ ਤਿਸ ਭਾਰੇ ਪਰਬਤਾਂ ਅਸਮਾਨ ਖਾਂਦੇ। ਕਹਿੰਦੇ ਏਡੇ ਏਡੇ ਪਰਬਤ ਆ ਜਿਹੜੇ ਅਸਮਾਨ ਨੂੰ ਛੂਹ ਰਹੇ ਹੈ, ਮੈਨੂੰ ਉਹਨਾਂ ਦਾ ਕੋਈ ਭਾਰ ਨਹੀਂ ਗਾ। ਨਾ ਤਿਸ ਭਾਰੇ ਸਹਿਰਾਂ ਨਦਬਾ ਬਹੰਦੇ, ਨਾ ਨਦੀਆਂ ਨਾਲੇ ਸਮੁੰਦਰ ਜਿੰਨੇ ਵਗ ਰਹੇ ਹੈ, ਕਹਿੰਦੇ ਮੈਨੂੰ ਕਿਸੇ ਦਾ ਕੋਈ ਭਾਰ ਨਹੀਂ ਲੱਗਦਾ। ਨਾ ਤਿਸ ਭਾਰੇ ਕੋਟਗੜ੍ਹ ਘਰਬਾਰ ਦਸੰਦੇ। ਕਹਿੰਦੇ ਬੜੇ ਬੜੇ ਰਾਜ ਹੈ, ਅਸਮਾਨ ਨੂੰ ਛੂੰਹਦਿਆਂ ਜਿਹੜੀਆਂ ਸਾਡੀਆਂ ਜੋ ਬਣਾਏ ਹੋਏ ਘਰ ਹੈ, ਕੋਟਗੜ੍ਹ ਹੈ, ਵੱਡੇ ਵੱਡੇ ਕਿਲੇ ਹੈ, ਮਹਿਲ ਹੈ, ਉਹਨਾਂ ਦਾ ਵੀ ਮੈਨੂੰ ਭਾਰ ਨਹੀਂ ਲੱਗਦਾ। ਨਾ ਤਿਸ ਭਾਰੇ ਜੀ ਜੰਤ ਅਣਗਿਣਤ ਫਿਰੰਦੇ। ਕਹਿੰਦੇ ਕਿੰਨੇ ਕੁ ਮੇਰੇ ਤੇ ਧਰਤੀ ਕਹਿੰਦੀ ਜੀਵ ਜੰਤੂ ਹੈ, ਅਣਗਿਣਤ ਹਨ, ਪਰ ਮੈਨੂੰ ਭਾਰ ਨਹੀਂ ਲੱਗਦਾ। ਭਾਰ ਕਿਹਦਾ ਲੱਗਦਾ? ਭਾਰੇ ਭੋਂ ਅਕਿਰਤ ਕਣ ਮੰਦੀ ਹੂੰ ਮੰਦੇ। ਧਰਤੀ ਕਹਿੰਦੀ ਉਸ ਵੇਲੇ ਮੈਨੂੰ ਭਾਰ ਲੱਗਦਾ ਜਦੋਂ ਅਕਿਰਤ ਕਣ ਮੇਰੇ ਤੇ ਪੈਰ ਰੱਖਦਾ। ਸੋ ਇਸੇ ਕਰਕੇ ਉਹ ਕਹਿੰਦੇ ਕੇਤੇ ਲੈ ਲੈ ਮੁੱਕਰ ਪਾਹੇ, ਕੇਤੇ ਮੂਰਖ ਖਾਹੀ ਖਾਹੇ। ਜਿਹੜਾ ਲੈ ਕੇ ਮੁੱਕਰ ਜਾਵੇ, ਉਸ ਪਰਮਾਤਮਾ ਨੂੰ ਭੁੱਲ ਜਾਵੇ ਜਿਸ ਨੇ ਜੀਵਨ ਦਿੱਤਾ, ਤੈਨੂੰ ਦਾਤ ਦੇ ਰਿਹਾ, ਖਾਣ ਲਈ ਦੇ ਰਿਹਾ, ਸਵਾਸ ਦੇ ਰਿਹਾ, ਅੱਖਾਂ ਦੇਖਣ ਨੂੰ ਦੇਤੀਆਂ, ਕੰਨ ਸੁਣਨ ਨੂੰ ਦੇਤੇ, ਦੰਦ ਖਾਣ ਨੂੰ ਦੇਤੇ, ਜ਼ਬਾਨ ਬੋਲਣ ਨੂੰ ਦੇਤੀ, ਹੱਥ ਕਾਰ ਨੂੰ ਦੇਤੇ, ਤਾਂ ਫਿਰ ਤੂੰ ਉਹਦਾ ਸ਼ੁਕਰਗੁਜ਼ਾਰ ਕਿਉਂ ਨਹੀਂ ਕਰਦਾ? ਇਸੇ ਕਰਕੇ ਉਹ ਕਹਿੰਦੇ ਜੇ ਤੂੰ ਉਹਦਾ ਸ਼ੁਕਰਗੁਜ਼ਾਰ ਰਹੇਗਾ ਤਾਂ ਜਿੰਨੀਆਂ ਦਾਤਾਂ ਮਿਲੀਆਂ ਤੈਨੂੰ, ਉਹਨੂੰ ਤਾਂ ਤਿਲ ਜਿੰਨੀ ਵੀ ਤਮਾ ਨਹੀਂ ਕਿ ਮੈਨੂੰ ਤੇਰੇ ਤੋਂ ਕੋਈ ਆਸ ਹੈ। ਪਰ ਤੂੰ ਜੇਕਰ ਉਹਦਾ ਨਾਮ ਲਵੇਂਗਾ, ਉਹਦੀ ਸਿਫਤ ਸਲਾਹ ਦੇ ਵਿੱਚ ਰਹੇਗਾ, ਤਾਂ ਤੇਰਾ ਜੀਵਨ ਦਾ ਜਿਹੜਾ ਆਉਣਾ ਹੈ ਸਫਲ ਹੋ ਜਾਵੇਗਾ। ਕੇਤਿਆ ਦੁੱਖ ਭੁੱਖ ਸਦਮਾਰ, ਇਹ ਵੀ ਦਾਤੇ ਤੇਰੀ ਦਿੱਤਾ। ਕਹਿੰਦੇ ਪਤਾ ਨਹੀਂ ਕਿੰਨੇ ਕੁ ਅਣਗਿਣਤ ਹਨ, ਗਿਣੇ ਨਹੀਂ ਜਾ ਸਕਦੇ, ਜਿਨ੍ਹਾਂ ਨੂੰ ਹਮੇਸ਼ਾ ਦੁੱਖ ਤੇ ਭੁੱਖ ਦੀ ਮਾਰ ਪੈ ਰਹੀ ਹੈ, ਖਾਣ ਨੂੰ ਨਹੀਂ ਮਿਲ ਰਿਹਾ, ਦੁਖੀ ਹੈ। ਪਰ ਜੇਕਰ ਕਹਿੰਦੇ ਉਹ ਇਸ ਦੁੱਖ ਨੂੰ ਤੇਰੀ ਦਾਤ ਸਮਝ ਲੈਣ ਤਾਂ ਫਿਰ ਤਾਂ ਬਹੁਤ ਹੀ ਚੰਗਾ ਹੈ। ਪਰ ਇਹ ਸਮਝਦਾ ਕੋਈ ਕੋਈ ਹੈ ਕਿ ਦੁੱਖ ਵੀ ਉਹਦੀ ਦੇਣ ਹੈ। ਇਸੇ ਕਰਕੇ ਉਹ ਕਹਿੰਦੇ ਹੈ ਕਿ ਹਰਖ ਸੋਗ ਜਾ ਕੇ ਨਹੀਂ, ਜਿਨ੍ਹਾਂ ਨੂੰ ਨਾ ਗਮੀ ਨਾ ਖੁਸ਼ੀ ਇੱਕੋ ਜਿਹਾ ਸਮਝਦੇ ਹੈ, ਇਹ ਕੋਈ ਕੋਈ ਹੁੰਦਾ। ਇਸੇ ਕਰਕੇ ਪੰਜਵੇਂ ਪਾਤਸ਼ਾਹ ਕਹਿ ਰਹੇ ਕੋਟ ਮੱਧੇ ਕੋ ਬਿਰਲਾ ਸੇਵਕ, ਹੋਰ ਸਗਲੇ ਵਿਵਹਾਰੀ। ਬਾਕੀ ਤਾਂ ਕਹਿੰਦੇ ਦੁਨੀਆ ਤੇ ਸਭ ਵਪਾਰ ਕਰਦੇ ਹੈ, ਪਰ ਉਹਦਾ ਜਿਹੜਾ ਸੇਵਕ ਆ ਉਹ ਤਾਂ ਦੁੱਖ ਦੇ ਭੁੱਖ ਦੇ ਵਿੱਚ ਵੀ ਕਹਿੰਦਾ ਤੇਰੀ ਇਹ ਦਾਤ ਹੈ, ਮੈਂ ਇਹਦੇ ਤੋਂ ਖੁਸ਼ ਹਾਂ। ਇਸੇ ਕਰਕੇ ਉਹ ਕਹਿੰਦੇ ਕਿ ਜਦੋਂ ਦੁੱਖ ਦੇ ਵਿੱਚ ਵੀ ਬੰਦਾ ਖੁਸ਼ ਹੈ ਤਾਂ ਫਿਰ ਉਹਦੀ ਰਜ਼ਾ ਦੇ ਵਿੱਚ ਹੈ, ਉਹਨੂੰ ਵੀ ਉਹ ਦਾਤ ਸਮਝਦਾ ਵੀ ਇਹ ਵੀ ਤੇਰੀ ਦੇਣ ਹੈ। ਬੰਦ ਖਲਾਸੀ ਭਾਣੇ ਹੋਏ, ਹੋਰ ਆਖ ਨਾ ਸਕੇ ਕੋਈ। ਕਿੰਨੇ ਕੁ ਜਿਹੜੇ ਖਾਲਸ ਹੋ ਕੇ ਚਲੇ ਗਏ ਤੇਰੇ ਭਾਣੇ ਦੇ ਵਿੱਚ, ਉਹਨਾਂ ਦੀ ਵੀ ਗਿਣਤੀ ਕੋਈ ਨਹੀਂ, ਕਿੰਨੇ ਕੁ ਹਨ ਉਹਨਾਂ ਨੂੰ ਕਿਹਾ ਨਹੀਂ ਜਾ ਸਕਦਾ। ਇਸ ਕਰਕੇ ਜਦੋਂ ਕੋਈ ਵੀ ਜੇ ਕੋ ਖਾਇਕ ਆਖਣ ਪਾਏ, ਉਹ ਜਾਣੇ ਜੇਤਿਆ ਮੁਹੁ ਖਾਏ। ਇਹ ਕਹਿੰਦੇ ਕੋਈ ਇਹ ਕਹੇ ਕਿ ਮੈਂ ਜਾਣਦਾ ਹਾਂ ਤੇ ਮੈਂ ਦੱਸ ਸਕਦਾ, ਉਹਦੇ ਨਾਲ ਕੀ ਬੀਤਦੀ ਹੈ, ਉਹਦੇ ਮੂੰਹ ਤੇ ਕਿੰਨੀਆਂ ਚੋਟਾਂ ਪੈਂਦੀਆਂ, ਇਹ ਉਹੀ ਹੀ ਜਾਣਦਾ। ਸੋ ਗੁਰੂ ਮਹਾਰਾਜ ਜੀ ਕਹਿੰਦੇ ਹੈ ਕਿ ਜਦੋਂ ਇੱਕ ਸੰਤ ਦੇ ਕੋਲ ਇੱਕ ਮੰਗਣ ਵਾਲਾ ਜਿਹੜਾ ਚੋਰ ਹੈ, ਡਾਕੂ ਹੈ, ਉਹਦੇ ਦਰ ਤੇ ਆਉਂਦਾ ਤੇ ਉਸ ਨੂੰ ਦਰਕਾਰਦਾ ਕਿ ਜਾ ਚਲੇ ਜਾ, ਤੂੰ ਠੀਕ ਨਹੀਂ, ਚੰਗਾ ਨਹੀਂ, ਲੋਕਾਂ ਨੂੰ ਲੁੱਟਦਾ ਹਾਂ, ਚੋਰੀਆਂ ਕਰਦਾ, ਕੁਛ ਨਹੀਂ ਦਿੱਤਾ। ਉਹ ਚਲੇ ਗਿਆ। ਰਾਤ ਨੂੰ ਜਦੋਂ ਸੰਤ ਨੇ ਕੋਸ਼ਿਸ਼ ਕੀਤੀ ਕਿ ਨਾਮ ਦੇ ਨਾਲ ਜੁੜਾਂ, ਜੁੜ ਨਹੀਂ ਹੋਇਆ। ਬੜੀ ਕੋਸ਼ਿਸ਼ ਕਰਨ ਤੋਂ ਬਾਅਦ ਆਵਾਜ਼ ਆਈ ਕਿ ਤੇਰੇ ਕੋਲੋਂ ਅੱਜ ਇੱਕ ਵਾਰ ਮੰਗਣ ਆਇਆ ਸੀ, ਤੂੰ ਉਹਨੂੰ ਦੇ ਨਹੀਂ ਸਕਿਆ। ਮੈਨੂੰ 60 ਸਾਲ ਹੋ ਗਏ ਉਸ ਨੂੰ ਦਿੰਦੇ ਨੂੰ, ਤੂੰ ਹਾਲੇ ਦਇਆ ਦਾ ਪਾਤਰ ਨਹੀਂ ਬਣਿਆ। ਸੋ ਜਿਹੜਾ ਦਇਆ ਹੈ, ਇਹੋ ਹੀ ਸਭ ਤੋਂ ਵੱਡੀ ਹੈ ਕਿ ਜਿਹੜਾ ਸੰਤ ਹੈ ਉਸਨੇ ਹਰ ਇੱਕ ਤੇ ਦਇਆ ਕਰਨੀ ਹੈ। ਉਹਦੇ ਲਈ ਚੋਰ ਸਾਧ ਸਭ ਇੱਕੋ ਜਿਹੇ, ਨਾ ਕੋਈ ਮਿੱਤਰ ਨਾ ਕੋਈ ਬੈਰੀ। ਇਸੇ ਕਰਕੇ ਉਹ ਕਹਿੰਦੇ ਬੰਦ ਖਲਾਸੀ ਭਾਣੇ ਹੋਏ, ਹੋਰ ਆਖ ਨਾ ਸਕੇ ਕੋਈ, ਕੋਈ ਨਹੀਂ ਆਖ ਸਕਦਾ। ਇਸੇ ਕਰਕੇ ਕਬੀਰ ਮਹਾਰਾਜ ਜੀ ਕਹਿੰਦੇ ਕਿ ਜਿਹੜਾ ਦੁੱਖ ਹੈ, ਕੇਤਿਆ ਦੁੱਖ ਭੁੱਖ ਸਦ ਮਾਰ, ਇਹ ਵੀ ਦਾਤੇ ਤੇਰੀ ਦਾਤਾਰ। ਕਹਿੰਦੇ ਜਦੋਂ ਦੁੱਖ ਆਉਂਦਾ ਤੇਰਾ ਨਾਮ ਜਪਦਾ, ਬਲਿਹਾਰੀ ਉਸ ਦੁੱਖ ਕੋ ਜੋ ਪਲ ਪਲ ਨਾਮ ਜਪਾਏ। ਸਤਿਗੁਰੂ ਕਬੀਰ ਮਹਾਰਾਜ ਜੀ ਕਹਿ ਰਹੇ, ਕਹਿੰਦੇ ਮੈਂ ਉਸ ਦੁੱਖ ਤੋਂ ਬਲਿਹਾਰੀ ਜਾਂਦਾ ਜਿਸ ਦੁੱਖ ਦੇ ਕਾਰਨ ਮੈਂ ਪਲ ਪਲ ਤੇਰਾ ਨਾਮ ਜਪ ਰਿਹਾ, ਕਿਉਂਕਿ ਸੁੱਖ ਦੇ ਵਿੱਚ ਤਾਂ ਬੰਦਾ ਜਪਦਾ ਹੀ ਨਹੀਂ। ਇਸੇ ਕਰਕੇ ਕਹਿੰਦੇ ਕੇਤਿਆ ਦੁੱਖ ਭੁੱਖ ਸਦ ਮਾਰ, ਇਹ ਵੀ ਦਾਤੇ ਤੇਰੀ ਦਾਤਾਰ। ਉਹ ਦਾਤ ਸਮਝਦੇ ਇਸ ਨੂੰ। ਲੇਕਿਨ ਜਿਹੜੇ ਸੰਸਾਰੀ ਲੋਕ ਹੈ ਉਹ ਤਾਂ ਕਹਿੰਦੇ ਦੁੱਖ ਆਵੇ ਨਾ, ਕਿਉਂਕਿ ਕੋਈ ਯਾਦ ਕਰਨਾ ਹੀ ਨਹੀਂ ਚਾਹੁੰਦੇ। ਇਸੇ ਕਰਕੇ ਜਿਹੜੇ ਉਸ ਦੇ ਪਿਆਰੇ ਹੈ ਉਹ ਤਾਂ ਜੀਵਨ ਦੇ ਵਿੱਚ ਮੌਤ ਮੰਗਦੇ ਹੈ। ਉਹ ਤਾਂ ਕਹਿੰਦੇ ਸਾਡੀ ਉਮਰ ਜਿਹੜੀ ਅੱਜ ਹੀ ਖਤਮ ਹੋ ਜਾਵੇ, ਅਸੀਂ 100 ਸਾਲ ਜੀ ਕੇ ਕਰਨਾ ਕੀ ਹੈ, ਜਦ ਫਿਰ ਵੀ ਹਿਸਾਬ ਕਿਤਾਬ ਹੀ ਦੇਣਾ ਹੈ ਤਾਂ ਕੰਮ ਤਾਂ ਸਾਡੇ ਕੋਲ ਚੰਗੇ ਹੋਣੇ ਨਹੀਂ। ਉਹਦੇ ਨਾਲ ਚੰਗਾ ਹੈ ਕਿ ਜੇ ਹੁਣੇ ਹੀ ਮਰ ਜਾਈਏ। ਸੋ ਇਸ ਕਰਕੇ ਕਿਸੇ ਨੇ ਕਿਹਾ, ਕਿਸਮਤ ਕੀਆ ਹਰ ਇੱਕ ਕੋ ਅਗਸਾਰ ਅਜਲ ਸੇ, ਗਮ ਹਮਕੋ ਦਿਆ ਸਬਸੇ ਜੋ ਮੁਸ਼ਕਲ ਨਜ਼ਰ ਆਇਆ। ਕਹਿੰਦੇ ਇੱਕ ਗਮ ਜਿਹੜਾ ਤੇਰਾ ਜਦੋਂ ਮਿਲਦਾ ਹੈ, ਉਹਦੇ ਨਾਲ ਪਰਮਾਤਮਾ ਤੇਰਾ ਨਾਮ ਜਪਦਾ।
ਸੋ ਜੇਕਰ ਅਸੀਂ ਉਸ ਦੀ ਸਿਫਤ ਸਲਾਹ ਕਰਦੇ ਹਾਂ ਤੇ ਫਿਰ ਉਸ ਦੇ ਨਾਲ ਅਸੀਂ ਜੁੜ ਜਾਂਦੇ ਹਾਂ, ਫਿਰ ਅਸੀਂ ਖਾਲਸ ਹੋ ਜਾਂਦੇ ਹਾਂ। ਜੇ ਕੋ ਖਾਏ ਕਾਖਣ ਪਾਏ, ਉਹ ਜਾਣੇ ਜੇਤਿਆ ਮੋਹ ਖਾਏ। ਆਪੇ ਜਾਣੇ ਆਪੇ ਦੇ, ਆਖੇ ਸੇਵੀ ਕੇਈ ਕੇ। ਉਹ ਆਪੇ ਹੀ ਜਾਣਦਾ ਹੈ ਕਿਸ ਨੂੰ ਦੇਣਾ, ਕਿਸ ਨੂੰ ਨਹੀਂ ਦੇਣਾ, ਕਿਉਂਕਿ ਉਹਦੀ ਜਿਹੜੀ ਸਿਫਤ ਸਲਾਹ ਕਰਨ ਵਾਲੇ ਹੈ ਉਹਨਾਂ ਤੇ ਮਿਹਰ ਹੈ, ਕਿਰਪਾ ਹੈ। ਇਸੇ ਕਰਕੇ ਤਾਂ ਕਹਿੰਦੇ ਹੈ, ਤੂੰ ਸੱਚਾ ਸਾਹਿਬ ਸਿਫਤ ਸੁਆਲਿਓ, ਜਿਨ ਕੀਤੀ ਸੋ ਪਾਰ ਪਿਆ। ਪਹਿਲੇ ਪਾਤਸ਼ਾਹ ਕਹਿ ਰਹੇ ਹੈ ਆਸਾ ਰਾਗ ਦੇ ਵਿੱਚ, ਤੇਰੀ ਜਿਨ੍ਹਾਂ ਨੇ ਸਿਫਤ ਕੀਤੀ ਹੈ ਉਹ ਜੀਵਨ ਦਾ ਮਾਰਗ ਜਿਹੜਾ ਹੈ ਉਹ ਸਫਲ ਕਰਕੇ ਚਲੇ ਗਏ, ਉਹਨਾਂ ਦਾ ਆਉਣਾ ਦੁਨੀਆ ਤੇ ਸਫਲ ਹੋ ਗਿਆ। ਤੇ ਜਿਨ੍ਹਾਂ ਨੇ ਤੇਰਾ ਨਾਮ ਜਪਿਆ ਉਹ ਤਾਂ ਫਿਰ ਖਾਲਸ ਕਿਹੋ ਜਿਹੇ ਹੋ ਗਏ, ਜਿਵੇਂ ਕਬੀਰ ਸਾਹਿਬ ਜੀ ਹੋਏ। ਅਬ ਤੋ ਜਾਏ ਚੜੇ ਸਿੰਘਾਸਨ, ਮਿਲੇ ਹੈ ਸਾਰੰਗ ਪਾਣੀ, ਰਾਮ ਕਬੀਰਾ ਏਕ ਭਏ ਹੈ, ਕੋਈ ਨਾ ਸਕੇ ਪਛਾਣੀ। ਜਿਨ੍ਹਾਂ ਨੇ ਦੁੱਖ ਦੇ ਵਿੱਚ ਉਹਦੇ ਨਾਮ ਨੂੰ ਜਪਿਆ, ਇੱਕ ਹੋ ਗਏ। ਜਦੋਂ ਇੱਕ ਹੋਏ ਤਾਂ ਉਸੇ ਕਬੀਰ ਸਾਹਿਬ ਨੂੰ ਦੁਨੀਆ ਪਛਾਣ ਨਹੀਂ ਸਕੀ, ਕਿਉਂਕਿ ਰਾਮ ਕੌਣ ਹੈ ਤੇ ਕਬੀਰ ਕੌਣ ਹੈ, ਇੱਕ ਹੋ ਗਏ। ਸੋ ਇੰਨੀ ਉਹਦੀ ਸਿਫਤ ਸਲਾਹ ਜਿਨ੍ਹਾਂ ਨੇ ਕੀਤੀ ਹੈ ਉਹਨਾਂ ਨੇ ਉਹਦੇ ਨਾਲ ਰਲ ਗਏ। ਜਿਸ ਨੂੰ ਬਖਸ਼ੇ ਸਿਫਤ ਸਲਾਹ, ਨਾਨਕ ਪਾਤਸ਼ਾਹੀ ਪਾਤਸ਼ਾਹ। ਉਹ ਫਿਰ ਦੁਨੀਆ ਦੇ ਪਾਤਸ਼ਾਹ ਬਣ ਗਏ, ਜਿਨ੍ਹਾਂ ਤੇ ਉਹਦੀ ਕਿਰਪਾ ਹੋਈ, ਮਿਹਰ ਹੋਈ, ਬਖਸ਼ਿਸ਼ ਹੋਈ, ਰਹਿਮਤ ਹੋਈ, ਉਹ ਫਿਰ ਦੁਨੀਆ ਦੇ ਬਾਦਸ਼ਾਹ ਬਣ ਗਏ, ਪਾਤਸ਼ਾਹ ਬਣ ਗਏ। ਕਿਉਂਕਿ ਤਾਈਓ ਹੀ ਹੈ ਉਹ ਕਹਿੰਦੇ ਵੀ ਕੇਤਿਆ ਦੁੱਖ ਭੁੱਖ ਸਦਮਾਰ, ਇਹ ਵੀ ਦਾਤੇ ਤੇਰੀ ਦਿੱਤਾਰ। ਦੇ ਕੇ ਕੁਛ ਅਸੀਂ ਕਹੀਏ ਕਿ ਮੈਂ ਆਹ ਦੇ ਦਿੱਤਾ, ਤਾਂ ਕਹਿੰਦੇ ਜੇਕਰ ਸੁਣਾਉਂਦਾ ਫਿਰਦਾ ਹੈ ਤੇ ਹਾਲੇ ਤੂੰ ਦਿੱਤਾ ਨਹੀਂ, ਹਾਲੇ ਤਾਂ ਉਹ ਤੇਰੇ ਨਾਲ ਹੀ ਚੁੰਬੜਿਆ ਫਿਰਦਾ ਹੈ। ਸੋ ਇਸੇ ਕਰਕੇ ਜਿਹੜਾ ਦੁਰਾਚਾਰ ਹੈ, ਜਦੋਂ ਧਨ ਇਕੱਠਾ ਹੁੰਦਾ ਹੈ, ਧਨ ਦੇ ਨਾਲ ਹੰਕਾਰ ਆਉਂਦਾ, ਫੇਰ ਰੂਪ ਫੇਰ ਰੰਗ, ਇਹ ਸਾਰਾ ਦੁਰਾਚਾਰ ਦਾ ਕੰਮ ਹੈ। ਸੋ ਇਸੇ ਕਰਕੇ ਜਦੋਂ ਕਿਤੇ ਦੁੱਖ ਆਉਂਦਾ ਹੈ ਤਾਂ ਬੰਦਾ ਉਸ ਦਾ ਸ਼ੁਕਰਾਨਾ ਕਰਦਾ ਹੈ, ਫਿਰ ਉਹਨੂੰ ਯਾਦ ਕਰਦਾ ਹੈ, ਕਿਉਂਕਿ ਕੋਈ ਵੀ ਘਾਟਾ ਪੈ ਜਾਵੇ, ਉਹ ਕਹਿੰਦੇ ਕੋਈ ਘਾਟਾ ਨਹੀਂ, ਤੇਰੀ ਕਿਰਪਾ ਹੈ, ਜਿਵੇਂ ਤੂੰ ਰੱਖਣਾ ਉਵੇਂ ਹੀ ਰਹਿਣਾ ਹੈ। ਸੋ ਇਸ ਪੌੜੀ ਦੇ ਵਿੱਚ ਗੁਰੂ ਸਮਝਾ ਰਹੇ ਹੈ ਕਿ ਉਦਮ ਕਰਿੰਦਿਆਂ ਜੀਉ ਤੂੰ, ਕਮਾਵਦਿਆਂ ਸੁਖ ਪਹੁੰਚੇ। ਸੋ ਜੇਕਰ ਉਦਮ ਕਰਕੇ ਧਿਆਵਦਿਆਂ ਤੂੰ ਪ੍ਰਭ ਮਿਲ, ਉਤਰੇ ਮਨ ਕੀ ਚਿੰਤ। ਉਦਮ ਕਰਕੇ ਉਸ ਦੇ ਨਾਲ ਸਿਫਤ ਸਲਾਹ ਕਰਕੇ ਰਲਣਾ ਹੈ, ਕਿਰਤ ਵੀ ਕਰਨੀ ਹੈ। ਉਸ ਨੂੰ ਜਦੋਂ ਧਿਆਵਾਂਗੇ ਤਾਂ ਫਿਰ ਸਾਡੀ ਅਸਲੀ ਚਿੰਤਾ ਦੂਰ ਹੋ ਜਾਣੀ ਹੈ। ਨਹੀਂ ਤਾਂ ਰਜੋ ਤਮੋ ਸਤੋ ਗੁਣੋਂ ਦੇ ਵਿੱਚ ਹੀ ਅਸੀਂ ਇਹ ਮਾਇਆ ਦੇ ਤਿੰਨੇ ਗੁਣ ਜਿਹੜੇ ਹੈ, ਇਹ ਸਾਨੂੰ ਦੁਖੀ ਕਰਦੇ ਹੈ, ਕਿਉਂਕਿ ਅਗਨ ਬਿੰਬ ਪਵਣੇ ਕੀ ਬਾਣੀ ਤੀਨ ਨਾਮ ਕੇ ਦਾਸਾ, ਤੇ ਤਸਕਰ ਜੋ ਨਾਮ ਨਾ ਲੇਵੇ ਬਾਸੇ ਕੋਟ ਪਚਾਸਾ। ਚਾਹੇ ਕਹਿੰਦੇ ਕਿੰਨੇ ਵੀ ਕੋਟ ਉਹਦੇ ਬਸਤੇ ਹੋਣ, ਉਹ ਤਾਂ ਕੰਗਾਲ ਹੈ ਜਿਹੜੇ ਨਾਮ ਤੋਂ ਬਿਨਾਂ ਹੈ। ਸੋ ਆਓ ਗੁਰੂ ਮਹਾਰਾਜ ਦੇ ਚਰਨਾਂ ਵਿੱਚ ਅਰਦਾਸ ਬੇਨਤੀ ਅਰਜ਼ੋਈ ਕਰੀਏ ਕਿ ਦੁੱਖ ਵੀ ਆਵੇ ਤਾਂ ਆਪਣਾ ਨਾਮ ਜਿਹੜਾ ਉਹ ਕਿਰਪਾ ਕਰਨ, ਨਾਮ ਨਾ ਬਿਸਰੇ। ਸੋ ਜਿਹੜੇ ਰਹਿੰਦੇ ਹੋਏ ਸਵਾਸਾਂ ਦੀ ਪੂੰਜੀ ਹੈ, ਉਹਨਾਂ ਦੀ ਕਿਰਪਾ ਦੇ ਨਾਲ, ਬਖਸ਼ਿਸ਼ ਦੇ ਨਾਲ, ਗੁਰੂ ਦੇ ਨਾਲ ਉਹਨਾਂ ਦੇ ਚਰਨਾਂ ਦੇ ਵਿੱਚ ਜੁੜੇ ਰਹੀਏ ਤੇ ਲੱਖਾਂ ਪ੍ਰਕਾਰ ਦੀਆਂ ਜੋ ਗਲਤੀਆਂ ਹੋਈਆਂ, ਭੁੱਲਾਂ ਹੋਈਆਂ, ਆਪ ਗੁਰੂ ਬਖਸ਼ਣਹਾਰ ਹੈ, ਮਾਫ ਕਰਨ। ਆਉਣ ਵਾਲੇ ਸਮੇਂ 'ਚ ਸ਼ੁੱਧ ਬਾਣੀ ਪੜ੍ਹਨ ਦਾ, ਉਚਾਰਨ ਦਾ ਬਲ ਬਖਸ਼ਣ ਅਤੇ ਰਹਿੰਦੇ ਹੋਏ ਸਵਾਸਾਂ ਦੀ ਪੂੰਜੀ ਦੇ ਨਾਲ ਆਪਣਾ ਨਾਮ ਜਪਾਉਣ ਲਈ ਕਿਰਪਾ ਕਰਨ। ਇਹੋ ਹੀ ਅਰਦਾਸ ਬੇਨਤੀ ਅਰਜ਼ੋਈ ਕਰਦੇ ਹੋਏ ਫਤਿਹ ਬੁਲਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।